ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ 'ਚ ਹੀ ਹੁੰਦਾ, ਸੋਫੀ ਤਾਂ ਹੁੰਦਾ ਨਹੀਂ। ਤੁਸੀਂ ਇਹ ਕੱਢ ਕੇ ਦੇਖਿਓ, ਇਹਨੇ ਇਹ ਗੱਲ ਕਹੀ ਬਈ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ? ਸਿਕਿਉਰਿਟੀ ਦੀ ਰਿਪੋਰਟ ਕਿਹਨੇ ਦਿੱਤੀ? ਕਿਹਨੇ ਦਿੱਤੀ? ਵਿਜੀਲੈਂਸ ਨੇ। ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਿਕਿਉਰਿਟੀ ਰਿਲੇਟਡ ਆ ਉਹ ਜਾਂ ਤਾਂ ਸਿਕਿਉਰਿਟੀ ਵਾਲੇ ਰਿਪੋਰਟ ਦਿੰਦੇ ਆ, ਜਾਂ ਉਹ ਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ, ਜਾਂ ਉਹ ਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ। ਇਹਨੂੰ ਅੱਜ ਤੱਕ ਚਾਰ ਸਾਲ ਹੋ ਗਏ, ਇਹਨੂੰ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਬਾਰੇ ਭਾਈ ਵਿਜੀਲੈਂਸ ਦਾ ਕੀ ਕੰਮ। ਉਹ ਬਟੇਰਿਆ, ਜਿਹੜੀ ਕੋਠੀ 'ਚ ਅੱਜ ਸੀਐਮ ਵਾਲੀ 'ਚ ਰਹਿਣਾ ਨਾ, ਇਹ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਇਹ ਕੋਠੀਆਂ 'ਚ ਕੋਈ ਚੀਫ ਮਿਨਿਸਟਰ ਨਹੀਂ ਰਹਿੰਦੇ ਸੀ, ਇਹ 'ਚ ਤੇਰੇ ਵਰਗੇ ਕਬੂਤਰ ਰਹਿੰਦੇ ਸੀ। ਪੰਤਾਲੀ ਨੰਬਰ ਦੇ ਨਾਲ ਕੋਠੀ ਕਿਹੜੀ ਆ? ਇੱਕ ਨਾਲ ਹੋਰ ਕੋਠੀ ਆ, ਛਿਆਲੀ ਨੰਬਰ ਆ, ਜਾਂ ਉਹ ਜਿਹੜੀ ਪੰਤਾਲੀ ਤੇ ਬਾਅਦ ਅਗਲੀ ਛਿਆਲੀ, ਉਹ ਦੋ ਕੋਠੀਆਂ ਜਿਹੜੀਆਂ ਏ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ। ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ। ਇੱਕ ਪੰਜਾਬੀ ਨੇ, ਇੱਕ ਦਿੱਲੀ ਵਾਲੇ ਆ। ਇਹ ਕੋਠੀਆਂ ਜਿਹੜੀਆਂ ਇਹ ਪੰਜਾਬੀਆਂ ਲਈ ਬਣੀਆਂ, ਉਹ ਪੰਜਾਬੀਆਂ ਲਈ ਬਣੀਆਂ ਨਾ ਪਹਿਲਾਂ ਤਾਂ ਇਹ ਗੱਲ ਆ। ਤੇ ਇਹ ਗੱਲਾਂ ਕਹਿ ਕੇ ਅਸੀਂ ਕੇਜਰੀਵਾਲ ਵਾਲੇ ਨੂੰ, ਸਤਿੰਦਰ ਜੈਨ ਨੂੰ, ਸਿਸੋਦੀਏ ਨੂੰ, ਉਹਨਾਂ 'ਚ ਕੋਈ ਅੰਤਰ ਨਹੀਂ ਕੋਠੀਆਂ 'ਚ। ਉਦੋਂ ਬਾਅਦ ਮੈਂ ਅੱਜ ਇਹਨੂੰ ਪੂਰਾ ਨੰਗਾ ਹੀ ਕਰਦਾ ਇਸ ਗੱਲ ਤੇ। ਹੁਣ ਇੱਕ ਤਾਂ ਕਈ ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ 'ਚ ਹੀ ਹੁੰਦਾ, ਸੋਫੀ ਤਾਂ ਹੁੰਦਾ ਨਹੀਂ। ਤੁਸੀਂ ਇਹ ਕੱਢ ਕੇ ਦੇਖਿਓ, ਇਹਨੇ ਇਹ ਗੱਲ ਕਹੀ ਬਈ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ? ਸਿਕਿਉਰਿਟੀ ਦੀ ਰਿਪੋਰਟ ਕਿਹਨੇ ਦਿੱਤੀ? ਕਿਹਨੇ ਦਿੱਤੀ? ਵਿਜੀਲੈਂਸ ਨੇ। ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਿਕਿਉਰਿਟੀ ਰਿਲੇਟਡ ਆ ਉਹ ਜਾਂ ਤਾਂ ਸਿਕਿਉਰਿਟੀ ਵਾਲੇ ਰਿਪੋਰਟ ਦਿੰਦੇ ਆ, ਜਾਂ ਉਹ ਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ, ਜਾਂ ਉਹ ਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ। ਇਹਨੂੰ ਅੱਜ ਤੱਕ ਚਾਰ ਸਾਲ ਹੋ ਗਏ, ਇਹਨੂੰ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਬਾਰੇ ਭਾਈ ਵਿਜੀਲੈਂਸ ਦਾ ਕੀ ਕੰਮ। ਵਿਜੀਲੈਂਸ ਜਿਹੜੀ ਆ ਉਹ ਜਿਹੜਾ ਕਰਪਸ਼ਨ ਹੁੰਦੇ ਆ, ਜਿਹੜੇ ਪੈਸੇ ਆ ਫੜੇ ਜਾਂਦੇ ਆ, ਜਿਹੜੇ ਸਰਕਾਰੀ ਮਹਿਕਮੇ 'ਚ ਘਪਲਾ ਕਰਦੇ ਆ, ਉਹ ਵਿਜੀਲੈਂਸ ਉਹ ਕੰਮ ਕਰਦੀ ਹੈ। ਕਹਿੰਦਾ ਵਿਜੀਲੈਂਸ ਦੀ ਰਿਪੋਰਟ ਆਈ ਹੈ। ਜੇ ਜੇ ਰਿਪੋਰਟ ਆਈ ਹੈ ਵਿਜੀਲੈਂਸ ਦੀ, ਚਲੋ ਵਿਜੀਲੈਂਸ ਦੀ ਮੰਨ ਲੈਂਦੇ, ਦਿਖਾਵੇ ਰਿਪੋਰਟ, ਮੀਡੀਆ ਦੇ ਮੂਹਰੇ ਨਸ਼ਰ ਕਰੇ ਰਿਪੋਰਟ ਵੀ ਕਿਹੜੀ ਰਿਪੋਰਟ ਆਈ ਆ ਵੀ ਜਿਹਨੇ ਦੱਸਿਆ ਵੀ ਕੋਈ। ਦੂਜੀ ਗੱਲ, ਉਹ ਬਟੇਰਿਆ, ਜਿਹੜੀ ਕੋਠੀ 'ਚ ਅੱਜ ਸੀਐਮ ਵਾਲੀ 'ਚ ਰਹਿਣਾ ਨਾ, ਇਹ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਇਹ ਕੋਠੀਆਂ 'ਚ ਕੋਈ ਚੀਫ ਮਿਨਿਸਟਰ ਨਹੀਂ ਰਹਿੰਦੇ ਸੀ। ਇਹ 'ਚ ਤੇਰੇ ਵਰਗੇ ਕਬੂਤਰ ਰਹਿੰਦੇ ਸੀ, ਗਵਰਨਰੀ ਰਾਜ ਸੀ ਉਰੇ। ਤੇ ਉੱਨੀ ਸੌ ਬਾਨਵੇਂ 'ਚ ਸਰਦਾਰ ਬੇਅੰਤ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ, ਲੋਕਾਂ ਨੇ ਪੰਜਾਬ ਦੇ ਨੇ ਖੜੇ ਹੋਏ, ਤੇ ਇਹ ਸੀਐਮ ਹਾਊਸ ਉਦੋਂ ਬਾਅਦ ਇਹ ਸੀਐਮ ਹਾਊਸ ਬਣੇ। ਉਦੋਂ ਬਾਅਦ ਬਾਨਵੇਂ ਤੋਂ ਜਦੋਂ ਬਾਅਦ ਅਮਨ ਸ਼ਾਂਤੀ ਆਈ ਪੰਜਾਬ 'ਚ, ਘੁੱਗ ਵਸਿਆ ਪੰਜਾਬ, ਰੰਗਲਾ ਗਿੱਧਿਆਂ ਭੰਗੜਿਆਂ ਦਾ ਪੰਜਾਬ ਮਿਲਿਆ। ਅੱਜ ਮੈਨੂੰ ਪੰਜਾਹ ਬੰਦੇ ਮਿਲੇ ਹੋਣੇ ਆ ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ, ਵੀ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਲਿਆਂਦੀ। ਤੇ ਉਦੋਂ ਬਾਅਦ ਜੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ, ਤਾਂ ਜੇ ਮੁੱਖ ਮੰਤਰੀ ਬਾਦਲ ਸਾਹਿਬ ਬਣੇ, ਕੈਪਟਨ ਸਾਹਿਬ ਬਣੇ, ਤੇ ਅੱਜ Bhagwant Mann ਆ, ਇਹ ਤਾਂ ਕੋਠੀਆਂ 'ਚ। ਉਦੋਂ ਬਾਅਦ ਇਹ ਬਿਲਕੁਲ ਝੂਠ, ਮੈਂ ਇਹਦਾ ਬਿਲਕੁਲ ਇਹਨੂੰ ਨੰਗਾ ਕਰਨਾ ਚਾਹੁੰਦਾ। ਇਹਦੇ ਕੋਲ ਕੋਠੀ ਪੰਤਾਲੀ ਨੰਬਰ ਚੀਫ ਮਿਨਿਸਟਰ ਦੀ ਆਪਣੀ ਕੋਠੀ ਆ। ਪੰਤਾਲੀ ਨੰਬਰ ਦੇ ਨਾਲ ਕੋਠੀ ਕਿਹੜੀ ਆ? ਇੱਕ ਨਾਲ ਹੋਰ ਕੋਠੀ ਆ, ਛਿਆਲੀ ਨੰਬਰ ਆ, ਜਾਂ ਉਹ ਜਿਹੜੀ ਪੰਤਾਲੀ ਤੇ ਬਾਅਦ ਅਗਲੀ ਛਿਆਲੀ, ਉਹ ਦੋ ਕੋਠੀਆਂ ਜਿਹੜੀਆਂ ਏ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ। ਉਦੋਂ ਬਾਅਦ ਦੋ ਪਿੱਛੇ ਨੇ ਕੋਠੀਆਂ, ਇੱਕ ਵੀ ਇਹਦਾ ਰਾਜਵੀਰ ਰਹਿੰਦਾ ਜਿਹੜਾ ਇਹਦਾ ਓਐਸਡੀ ਆ, ਜਾਂ ਸੁਖਵੀਰ ਆ ਓਐਸਡੀ, ਉਹ ਚ ਰਹਿੰਦਾ। ਇੱਕ ਚ ਇਹਦਾ ਸਿਕਿਉਰਿਟੀ ਦਾ ਡੀਐਸਪੀ ਤੇ ਐਸਪੀ ਜਿਹੜੇ ਇਹਦੇ ਨਾਲ ਗਨਮੈਨ ਨੇ। ਉਹਨਾਂ ਚਾਰ ਕੋਠੀਆਂ, ਦੋ ਤੇ ਦੋ ਚਾਰ ਹੋ ਗਈਆਂ। ਹੁਣ ਜਿਹੜੀ ਪੰਜਾਹ ਨੰਬਰ ਕੋਠੀ ਆ, ਉਹ ਭਾਈ ਸਾਹਿਬ ਪੰਜ ਸੱਤ ਕੋਠੀਆਂ ਛੱਡ ਕੇ ਉਹ ਕੋਠੀ ਸੀ ਕਿਸੇ ਵੇਲੇ। ਉਹ ਕੋਠੀ ਜਿਹੜੀ ਆ ਉਹ ਕੇਪੀਐਸ ਗਿੱਲ ਪੁਲਿਸ ਲਾਈਨ ਵੀ ਇੱਕ ਪੁਲਿਸ ਦੀ ਉਹ ਬਣੀ ਸੀ। ਉਦੋਂ ਬਾਅਦ ਉਹ ਏਜੀਆਂ ਕੋਲ ਚਲੀ ਗਈ ਕੋਠੀ। ਉਦੋਂ ਬਾਅਦ ਇਹ ਕੋਠੀ ਅਲਾਟ ਹੋ ਗਈ ਇਹਨਾਂ ਦੇ ਪਿਆਰੇ ਰਾਘਵ ਚੱਢਾ ਜੀ, ਉਹ ਰਹੇ। ਹੁਣ ਉਹਨਾਂ ਨੂੰ ਕੱਢਤਾ, ਹੁਣ ਉਹ ਪੰਜਾਹ ਨੰਬਰ ਕੋਠੀ ਆ ਜਿਹੜੀ ਉਹ ਬਣਾਈ ਗਈ ਆ ਇਹਦੇ ਅਰਵਿੰਦ ਕੇਜਰੀਵਾਲ ਲਈ। ਤੇ ਭਾਈ ਉਦੋਂ ਬਾਅਦ ਉਨਤਾਲੀ ਚ ਕੋਠੀ ਦਿੱਤੀ ਇੱਕ ਦੋ ਐਮਐਲਏਆਂ ਦੇ ਨਾਂ ਤੇ, ਦੋ ਐਮਐਲਏਆਂ ਦੇ ਨਾਂ ਤੇ ਮਿਨਿਸਟਰੀ ਕੋਠੀਆਂ ਖਾਲੀ ਕਰਾ ਕੇ, ਉਹ ਚ ਇੱਕ ਚ ਜੈਨ ਰਹਿੰਦਾ, ਇੱਕ ਚ ਸਿਸੋਦੀਆ ਰਹਿੰਦਾ। ਦੋ ਹੋਰ ਮੰਤਰੀਆਂ ਨੂੰ ਉੱਥੋਂ ਕੱਢ ਕੇ ਉਹ ਕੋਠੀਆਂ ਦੇ ਵਿੱਚ ਦੋਵਾਂ ਚ, ਤੁਸੀਂ ਸਾਰਿਆਂ ਨੂੰ ਪੁੱਛ ਲਿਓ, ਤੁਹਾਡੇ ਮੀਡੀਆ ਦੇ ਸਾਥੀ ਨੇ, ਮੀਡੀਆ ਦੇ ਸਾਥੀ, ਪ੍ਰੈਸ ਕਾਨਫਰੰਸ ਜਦੋਂ ਹੁੰਦੀ ਆ ਕਿੱਥੇ ਹੁੰਦੀ ਆ? ਉਹ ਵੀ ਇੱਕ ਸਰਕਾਰੀ ਕੋਠੀ 'ਚ ਹੁੰਦੀ ਆ ਕਿ ਨਹੀਂ ਹੁੰਦੀ? ਉਨਤਾਲੀ ਨੰਬਰ 'ਚ ਉਹ ਇੱਕ ਦੱਬੀ ਆ। ਇੱਕ ਚੌਥੀ ਕੋਠੀ ਹੋਰ ਆਪਣੇ ਓਐਸਡੀਆਂ ਨੂੰ ਦਿੱਤੀ ਆ। ਇਸ ਕਰਕੇ ਇੱਕ ਹੋਰ ਮੈਂ ਗੱਲ ਦੱਸਦਾ, ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ। ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ, ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ।
ਮੈਂ ਇੱਕ ਬੜਾ ਸਾਫ਼ ਸ਼ਬਦਾਂ 'ਚ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਠੀ ਨਾ ਕਦੇ ਸੀਗੀ, ਨਾ ਮੇਰੇ ਨਾਂ ਤੇ ਕੋਠੀ ਹੈਗੀ। ਇੱਕ ਪੰਜਾਬੀ ਨੇ, ਇੱਕ ਦਿੱਲੀ ਵਾਲੇ ਆ। ਇਹ ਕੋਠੀਆਂ ਜਿਹੜੀਆਂ ਇਹ ਪੰਜਾਬੀਆਂ ਲਈ ਬਣੀਆਂ, ਉਹ ਪੰਜਾਬੀਆਂ ਲਈ ਬਣੀਆਂ ਨਾ, ਪਹਿਲਾਂ ਤਾਂ ਇਹ ਗੱਲ ਆ। ਤੇ ਇਹ ਗੱਲਾਂ ਕਹਿ ਕੇ ਅਸੀਂ ਕੇਜਰੀਵਾਲ ਵਾਲੇ ਨੂੰ, ਸਤਿੰਦਰ ਜੈਨ ਨੂੰ, ਸਿਸੋਦੀਏ ਨੂੰ, ਉਹਨਾਂ 'ਚ ਕੋਈ ਅੰਤਰ ਨਹੀਂ ਕੋਠੀਆਂ 'ਚ। ਉਦੋਂ ਬਾਅਦ ਮੈਂ ਅੱਜ ਇਹਨੂੰ ਪੂਰਾ ਨੰਗਾ ਹੀ ਕਰਦਾ ਇਸ ਗੱਲ ਤੇ। ਹੁਣ ਇੱਕ ਤਾਂ ਕਈ ਵਾਰ ਤਰਸ ਵੀ ਆਉਂਦਾ ਹੈ ਤੇ ਵੀ ਇਹ ਕਿਉਂਕਿ ਨਸ਼ੇ 'ਚ ਹੀ ਹੁੰਦਾ, ਸੋਫੀ ਤਾਂ ਹੁੰਦਾ ਨਹੀਂ। ਤੁਸੀਂ ਇਹ ਕੱਢ ਕੇ ਦੇਖਿਓ, ਇਹਨੇ ਇਹ ਗੱਲ ਕਹੀ ਬਈ ਜਿਹੜੀ ਕੋਠੀ ਆ ਉਹ ਕਿਹਨੇ ਰਿਪੋਰਟ ਦਿੱਤੀ? ਸਿਕਿਉਰਿਟੀ ਦੀ ਰਿਪੋਰਟ ਕਿਹਨੇ ਦਿੱਤੀ? ਕਿਹਨੇ ਦਿੱਤੀ? ਵਿਜੀਲੈਂਸ ਨੇ। ਹੁਣ ਮੈਨੂੰ ਇਹ ਤੁਸੀਂ ਦੱਸੋ ਵੀ ਜਿਹੜੀ ਸਿਕਿਉਰਿਟੀ ਰਿਲੇਟਡ ਆ ਉਹ ਜਾਂ ਤਾਂ ਸਿਕਿਉਰਿਟੀ ਵਾਲੇ ਰਿਪੋਰਟ ਦਿੰਦੇ ਆ, ਜਾਂ ਉਹ ਤੇ ਆਈਬੀ ਰਿਪੋਰਟ ਕਰ ਸਕਦੀ ਹੈ ਸੈਂਟਰ, ਜਾਂ ਉਹ ਤੇ ਸੀਆਈਡੀ ਰਿਪੋਰਟ ਕਰ ਸਕਦੀ ਹੈ। ਇਹਨੂੰ ਅੱਜ ਤੱਕ ਚਾਰ ਸਾਲ ਹੋ ਗਏ, ਇਹਨੂੰ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਬਾਰੇ ਭਾਈ ਵਿਜੀਲੈਂਸ ਦਾ ਕੀ ਕੰਮ। ਵਿਜੀਲੈਂਸ ਜਿਹੜੀ ਆ ਉਹ ਜਿਹੜਾ ਕਰਪਸ਼ਨ ਹੁੰਦੇ ਆ, ਜਿਹੜੇ ਪੈਸੇ ਆ ਫੜੇ ਜਾਂਦੇ ਆ, ਜਿਹੜੇ ਸਰਕਾਰੀ ਮਹਿਕਮੇ 'ਚ ਘਪਲਾ ਕਰਦੇ ਆ, ਉਹ ਵਿਜੀਲੈਂਸ ਉਹ ਕੰਮ ਕਰਦੀ ਹੈ। ਕਹਿੰਦਾ ਵਿਜੀਲੈਂਸ ਦੀ ਰਿਪੋਰਟ ਆਈ ਹੈ। ਜੇ ਜੇ ਰਿਪੋਰਟ ਆਈ ਹੈ ਵਿਜੀਲੈਂਸ ਦੀ, ਚਲੋ ਵਿਜੀਲੈਂਸ ਦੀ ਮੰਨ ਲੈਂਦੇ, ਦਿਖਾਵੇ ਰਿਪੋਰਟ, ਮੀਡੀਆ ਦੇ ਮੂਹਰੇ ਨਸ਼ਰ ਕਰੇ ਰਿਪੋਰਟ ਵੀ ਕਿਹੜੀ ਰਿਪੋਰਟ ਆਈ ਆ ਵੀ ਜਿਹਨੇ ਦੱਸਿਆ ਵੀ ਕੋਈ। ਦੂਜੀ ਗੱਲ, ਉਹ ਬਟੇਰਿਆ ਜਿਹੜੀ ਕੋਠੀ 'ਚ ਅੱਜ ਸੀਐਮ ਵਾਲੀ 'ਚ ਰਹਿਣਾ ਨਾ, ਇਹ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਇਹ ਕੋਠੀਆਂ 'ਚ ਕੋਈ ਚੀਫ ਮਿਨਿਸਟਰ ਨਹੀਂ ਰਹਿੰਦੇ ਸੀ, ਇਹ 'ਚ ਤੇਰੇ ਵਰਗੇ ਕਬੂਤਰ ਰਹਿੰਦੇ ਸੀ, ਗਵਰਨਰੀ ਰਾਜ ਸੀ ਉਰੇ। ਤੇ ਉੱਨੀ ਸੌ ਬਾਨਵੇਂ 'ਚ ਸਰਦਾਰ ਬੇਅੰਤ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ, ਲੋਕਾਂ ਨੇ ਪੰਜਾਬ ਦੇ ਨੇ ਖੜੇ ਹੋਏ, ਤੇ ਇਹ ਸੀਐਮ ਹਾਊਸ ਉਦੋਂ ਬਾਅਦ ਇਹ ਸੀਐਮ ਹਾਊਸ ਬਣੇ। ਉਦੋਂ ਬਾਅਦ ਬਾਨਵੇਂ ਤੋਂ ਜਦੋਂ ਬਾਅਦ ਅਮਨ ਸ਼ਾਂਤੀ ਆਈ ਪੰਜਾਬ 'ਚ, ਘੁੱਗ ਵਸਿਆ ਪੰਜਾਬ, ਰੰਗਲਾ ਗਿੱਧਿਆਂ ਭੰਗੜਿਆਂ ਦਾ ਪੰਜਾਬ ਮਿਲਿਆ। ਅੱਜ ਮੈਨੂੰ ਪੰਜਾਹ ਬੰਦੇ ਮਿਲੇ ਹੋਣੇ ਆ ਸ਼ਹਿਰ 'ਚ ਵੀ ਤੇ ਪਿੰਡਾਂ 'ਚ ਵੀ, ਵੀ ਜਿਨ੍ਹਾਂ ਨੇ ਹੱਥ ਜੋੜ ਕੇ ਕਿਹਾ ਵੀ ਤੁਸੀਂ ਅਮਨ ਸ਼ਾਂਤੀ ਲਿਆਂਦੀ। ਤੇ ਉਦੋਂ ਬਾਅਦ ਜੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ, ਤਾਂ ਜੇ ਮੁੱਖ ਮੰਤਰੀ ਬਾਦਲ ਸਾਹਿਬ ਬਣੇ, ਕੈਪਟਨ ਸਾਹਿਬ ਬਣੇ, ਤੇ ਅੱਜ Bhagwant Mann ਆ, ਇਹ ਤਾਂ ਕੋਠੀਆਂ 'ਚ। ਉਦੋਂ ਬਾਅਦ ਇਹ ਬਿਲਕੁਲ ਝੂਠ, ਮੈਂ ਇਹਦਾ ਬਿਲਕੁਲ ਇਹਨੂੰ ਨੰਗਾ ਕਰਨਾ ਚਾਹੁੰਦਾ। ਇਹਦੇ ਕੋਲ ਕੋਠੀ ਪੰਤਾਲੀ ਨੰਬਰ ਚੀਫ ਮਿਨਿਸਟਰ ਦੀ ਆਪਣੀ ਕੋਠੀ ਆ। ਪੰਤਾਲੀ ਨੰਬਰ ਦੇ ਨਾਲ ਕੋਠੀ ਕਿਹੜੀ ਆ? ਇੱਕ ਨਾਲ ਹੋਰ ਕੋਠੀ ਆ, ਛਿਆਲੀ ਨੰਬਰ ਆ, ਜਾਂ ਉਹ ਜਿਹੜੀ ਪੰਤਾਲੀ ਤੇ ਬਾਅਦ ਅਗਲੀ ਛਿਆਲੀ, ਉਹ ਦੋ ਕੋਠੀਆਂ ਜਿਹੜੀਆਂ ਏ ਉਹਨਾਂ ਦੋਨਾਂ ਤੇ ਇਹਦਾ ਕਬਜ਼ਾ। ਉਦੋਂ ਬਾਅਦ ਦੋ ਪਿੱਛੇ ਨੇ ਕੋਠੀਆਂ, ਇੱਕ ਵੀ ਇਹਦਾ ਰਾਜਵੀਰ ਰਹਿੰਦਾ ਜਿਹੜਾ ਇਹਦਾ ਓਐਸਡੀ ਆ, ਜਾਂ ਸੁਖਵੀਰ ਆ ਓਐਸਡੀ, ਉਹ ਚ ਰਹਿੰਦਾ। ਇੱਕ ਚ ਇਹਦਾ ਸਿਕਿਉਰਿਟੀ ਦਾ ਡੀਐਸਪੀ ਤੇ ਐਸਪੀ ਜਿਹੜੇ ਇਹਦੇ ਨਾਲ ਗਨਮੈਨ ਨੇ, ਉਹਨਾਂ ਚਾਰ ਕੋਠੀਆਂ, ਦੋ ਤੇ ਦੋ ਚਾਰ ਹੋ ਗਈਆਂ। ਹੁਣ ਜਿਹੜੀ ਪੰਜਾਹ ਨੰਬਰ ਕੋਠੀ ਆ, ਉਹ ਭਾਈ ਸਾਹਿਬ ਪੰਜ ਸੱਤ ਕੋਠੀਆਂ ਛੱਡ ਕੇ ਉਹ ਕੋਠੀ ਸੀ ਕਿਸੇ ਵੇਲੇ। ਉਹ ਕੋਠੀ ਜਿਹੜੀ ਆ ਉਹ ਕੇਪੀਐਸ ਗਿੱਲ ਪੁਲਿਸ ਲਾਈਨ ਵੀ ਇੱਕ ਪੁਲਿਸ ਦੀ ਉਹ ਬਣੀ ਸੀ। ਉਦੋਂ ਬਾਅਦ ਉਹ ਏਜੀਆਂ ਕੋਲ ਚਲੀ ਗਈ ਕੋਠੀ। ਉਦੋਂ ਬਾਅਦ ਇਹ ਕੋਠੀ ਅਲਾਟ ਹੋ ਗਈ ਇਹਨਾਂ ਦੇ ਪਿਆਰੇ ਰਾਘਵ ਚੱਡਾ ਜੀ, ਉਹ ਰਹੇ। ਹੁਣ ਉਹਨਾਂ ਨੂੰ ਕੱਢਤਾ, ਹੁਣ ਉਹ ਪੰਜਾਹ ਨੰਬਰ ਕੋਠੀ ਆ ਜਿਹੜੀ ਉਹ ਬਣਾਈ ਗਈ ਆ ਇਹਦੇ ਅਰਵਿੰਦ ਕੇਜਰੀਵਾਲ ਲਈ। ਤੇ ਭਾਈ ਉਦੋਂ ਬਾਅਦ ਉਨਤਾਲੀ ਚ ਕੋਠੀ ਦਿੱਤੀ ਇੱਕ ਦੋ ਐਮਐਲਏਆਂ ਦੇ ਨਾਂ ਤੇ, ਦੋ ਐਮਐਲਏਆਂ ਦੇ ਨਾਂ ਤੇ ਮਿਨਿਸਟਰੀ ਕੋਠੀਆਂ ਖਾਲੀ ਕਰਾ ਕੇ, ਉਹ ਚ ਇੱਕ ਚ ਜੈਨ ਰਹਿੰਦਾ, ਇੱਕ ਚ ਸਿਸੋਦੀਆ ਰਹਿੰਦਾ। ਦੋ ਹੋਰ ਮੰਤਰੀਆਂ ਨੂੰ ਉੱਥੋਂ ਕੱਢ ਕੇ ਉਹ ਕੋਠੀਆਂ ਦੇ ਵਿੱਚ ਦੋਵਾਂ ਚ, ਤੁਸੀਂ ਸਾਰਿਆਂ ਨੂੰ ਪੁੱਛ ਲਿਓ, ਤੁਹਾਡੇ ਮੀਡੀਆ ਦੇ ਸਾਥੀ ਨੇ, ਮੀਡੀਆ ਦੇ ਸਾਥੀ, ਪ੍ਰੈਸ ਕਾਨਫਰੰਸ ਜਦੋਂ ਹੁੰਦੀ ਆ ਕਿੱਥੇ ਹੁੰਦੀ ਆ? ਉਹ ਵੀ ਇੱਕ ਸਰਕਾਰੀ ਕੋਠੀ 'ਚ ਹੁੰਦੀ ਆ ਕਿ ਨਹੀਂ ਹੁੰਦੀ? ਉਨਤਾਲੀ ਨੰਬਰ 'ਚ ਉਹ ਇੱਕ ਦੱਬੀ ਆ। ਇੱਕ ਚੌਥੀ ਕੋਠੀ ਹੋਰ ਆਪਣੇ ਓਐਸਡੀਆਂ ਨੂੰ ਦਿੱਤੀ ਆ। ਇਸ ਕਰਕੇ ਇੱਕ ਹੋਰ ਮੈਂ ਗੱਲ ਦੱਸਦਾ, ਤੇਰੀ ਖੁਆਇਸ਼ ਕਦੇ ਪੂਰੀ ਨਹੀਂ ਹੋਣ ਦਿੰਦੇ। ਇਹ ਕੋਠੀਆਂ ਪੰਜਾਬ ਦੇ ਲਈ ਬਣੀਆਂ ਏ, ਪੰਜਾਬ ਦੇ ਲੋਕਾਂ ਲਈ ਬਣੀਆਂ ਏ, ਪੰਜਾਬ ਦੇ ਲੀਡਰਾਂ ਲਈ ਬਣੀਆਂ ਏ, ਤੇ ਤੈਨੂੰ ਕੋਠੀਆਂ ਗੈਸਟ ਹਾਊਸ ਨਹੀਂ ਬਣਾਉਣ ਦਿੰਦੇ ਦਿੱਲੀ ਵਾਲਿਆਂ ਲਈ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ। ਤੇ ਜਿਹੜੀ ਮੈਂ ਤੈਨੂੰ ਕਹਿਣਾ ਰਿਪੋਰਟ ਵਿਜੀਲੈਂਸ ਦੀ ਜਿਹੜੀ ਰਿਪੋਰਟ ਆ ਤੂੰ ਉਹ ਕੱਢ ਕੇ ਰੱਖ। ਦੂਜੀ ਗੱਲ, ਮੇਰੇ ਨਾਂ ਤੇ ਨਾ ਕਦੇ ਕੋਠੀ ਸੀਗੀ, ਨਾ ਮੇਰੇ ਕੋਠੀ ਮੇਰੇ ਨਾਂ ਅੱਜ ਆ। ਮੈਂ ਇੱਕ ਬੜਾ ਸਾਫ਼ ਸ਼ਬਦਾਂ 'ਚ ਕਲੀਅਰ ਕਰ ਦਿੰਨਾ ਵੀ ਮੇਰੇ ਨਾਂ ਤੇ ਕੋਠੀ ਨਾ ਕਦੇ ਸੀਗੀ, ਨਾ ਮੇਰੇ ਨਾਂ ਤੇ ਕੋਠੀ ਹੈਗੀ।